ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੱਕ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਅਨਸਟਿਚ ਲੈ ਕੇ ਆਉਂਦੇ ਆ ਜਿਵੇਂ, ਤੇ ਹੁਣ ਅੱਜ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਜੋ ਸਾਡੀ ਸ਼ਾਪ ਤੇ ਸਟਿਚ ਹੁੰਦੇ ਆ ਜੀ, ਜੋ ਮੇਰੇ ਕਾਰੀਗਰ ਸਟਿਚ ਕਰਦੇ ਆ। ਇਹ ਸੂਟ ਆਪਾਂ ਕੋਲ ਬਿਲਕੁਲ ਸਿੰਪਲ ਇੱਕ ਸਟੱਫ ਆਇਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਖੁਦ ਡਿਜ਼ਾਈਨਿੰਗ ਕਰ ਦਿਓ। ਇਹ ਮੇਰੇ ਟੇਲਰਾਂ ਨੇ ਡਿਜ਼ਾਈਨਿੰਗ ਦਿੱਤੀ ਹੈ, ਤੁਸੀਂ ਦੇਖ ਸਕਦੇ ਆ। ਨੈਕ ਤੇ ਇਹ ਫਿਊਜ਼ ਪੇਪਰ ਦੇ ਨਾਲ ਇੱਕ ਕੱਪੜਾ ਲਗਾ ਕੇ ਤੇ ਲੈਸ ਤੇ ਬਟਨ ਦਾ ਕੰਮ ਅਸੀਂ ਦਿੱਤਾ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਜਿਵੇਂ ਤੁਸੀਂ ਵੀ ਆਪਣੇ ਕੋਈ ਸੂਟ ਸਟਿਚ ਕਰਾਣੇ ਹੋਣ ਤੇ ਤੁਸੀਂ ਮੈਨੂੰ ਡਿਜ਼ਾਈਨਿੰਗ ਦਿਖਾ ਕੇ ਆਪਣੇ ਅਕੋਰਡਿੰਗ ਹੀ ਸੂਟ ਸਟਿਚ ਕਰਾ ਸਕਦੇ ਹੋ ਜੀ। ਜਿਵੇਂ ਪਾਕਿਸਤਾਨੀ ਸਲਵਾਰ ਹੋ ਗਈ ਤੇ ਗੁੱਡੀ ਸਲਵਾਰ ਹੋ ਗਈ ਤੇ ਆਪਣਾ ਪਟਿਆਲਾ ਸਲਵਾਰ ਹੋ ਗਈ, ਸਟ੍ਰੇਟ ਸਲਵਾਰ ਹੋ ਗਈ, ਜਿਵੇਂ ਮਰਜ਼ੀ ਦਾ ਤੁਸੀਂ ਸਾਨੂੰ ਦਿਖਾਓ ਜੀ ਡਿਜ਼ਾਈਨ, ਅਸੀਂ ਸਾਰੇ ਤਰ੍ਹਾਂ ਦੇ ਸੂਟ ਤੁਹਾਡੇ ਰੈਡੀ ਕਰਾ ਕੇ ਦਵਾਂਗੇ ਜੀ। Okay, thank you.